ਨਾਲ ਮੈਂ ਪਾ ਕੇ ਮਰ ਜਾਣਾ ਵਾ, ਬਸ ਇੱਥੇ ਹੀ ਮਰਨਾ ਅੱਜ।
ਜੇ ਤੁਹਾਡਾ ਕੋਈ ਲੜਾਈ ਝਗੜਾ ਹੋਵੇ, ਅਸੀਂ ਉਹ ਡੱਕ ਸਕਦੇ ਹਾਂ।
ਵੇਖੋ, ਲੜਾਈ ਝਗੜਾ, ਮੈਂ ਕਿੱਥੇ ਜਾਵਾਂ? ਮੈਂ ਇੱਥੇ ਖਾ ਕੇ ਕੁਛ ਮਰ ਜੂਗੀ, ਪਰ ਮੈਂ ਨਹੀਂ ਜਾਣਾ।
ਹੱਕ ਜਤਾਉਂਦੀ ਆ ਵੀ ਮੈਂ ਭਾਗ ਸਿੰਘ ਦੀ ਘਰ ਵਾਲੀ ਆ। ਆਲ ਡਾਕੂਮੈਂਟ ਲੈ ਕੇ ਆਈ ਆ, ਉਹ ਕਹਿੰਦੀ ਮੈਂ ਉਹਦੀ ਘਰ ਵਾਲੀ ਆ, ਮੇਰਾ ਰਾਈਟ ਆ। ਠੀਕ ਆ, ਮੈਂ ਕੀ ਆ ਗਿਆ ਪੁਲਿਸ ਪ੍ਰਸ਼ਾਸਨ।
ਪੁਲਿਸ ਪ੍ਰਸ਼ਾਸਨ ਕੀ ਕਰੇ ਭਰਾ? ਮੈਂ ਕਿੰਨੇ ਜਾ ਜਾ ਕੇ ਥਾਣੇ ਤੁਹਾਡੇ ਜਾ ਕੇ
ਆ ਜਿਹੜਾ ਏਰੀਆ ਨਾ, ਏਰੀਆ ਸਿਟੀ 'ਚ ਪੈਂਦਾ।
amritsar ਸਿਟੀ ਦੇ ਏਰੀਆ।
ਸਿਟੀ ਦੇ ਨਾਲ ਦਓ ਫਿਰ, ਸਾਡਾ ਏਰੀਆ ਨਹੀਂ ਗਾ ਇਹ।
ਸਾਡਾ ਏਰੀਆ ਨਹੀਂ ਪੈਂਦਾ।
ਉਦੋਂ ਪਰਚਾ ਹੋਇਆ, ਪਤਾ ਨਹੀਂ ਕਿੱਦਾਂ ਕੀਤਾ, ਜਿਹਨੇ ਕਰਤਾ।
ਇਹਨਾਂ ਨੇ ਝੂਠਾ ਪਰਚਾ ਕਰਵਾਤਾ ਮੇਰੇ ਤੇ, ਰਿਪੋਰਟਾਂ ਦੇ ਵਿੱਚ ਕੁੱਖ ਨਹੀਂ ਆਇਆ। ਦੱਸੋ, ਜੇ ਰਿਪੋਰਟਾਂ 'ਚ ਕੁਛ ਨਹੀਂ ਹੈ ਤੇ ਇਹ ਮੈਨੂੰ ਕਿੱਦਾਂ ਦੇ ਅੰਦਰ ਵੜਨ ਦੇ?
ਘਰ ਦੇ ਬਾਹਰ ਬੈਠੀ ਇਹ ਮਹਿਲਾ ਜੋ ਧਮਕੀਆਂ ਦੇ ਰਹੀ ਹੈ ਮਰਨ ਦੀਆਂ, ਇਹ ਮਹਿਲਾ ਜਿਹੜੀ ਹੈ ਇਸ ਨੂੰ ਬੱਚਿਆਂ ਨੇ ਘਰੋਂ ਬਾਹਰ ਕੱਢ ਦਿੱਤਾ ਹੈ। ਸੋ ਦੱਸ ਦਿੰਦੇ ਹਾਂ, ਪੂਰਾ ਮਾਮਲਾ amritsar ਦਾ ਹੈ, ਜਿੱਥੇ ਇੱਕ ਮਹਿਲਾ ਜਿਸ ਦੇ ਪਤੀ ਜੋ ਕਿ ਪੁਲਿਸ ਮੁਲਾਜ਼ਮ ਵੀ ਸੀਗਾ, ਉਸ ਦੀ ਮੌਤ ਹੋ ਜਾਂਦੀ ਹੈ ਔਰ ਉਸ ਦੀ ਮੌਤ ਤੋਂ ਬਾਅਦ ਜੋ ਬੱਚੇ ਨੇ ਉਹਨਾਂ ਨੇ ਇਸ ਮਹਿਲਾ ਨੂੰ ਘਰੋਂ ਬਾਹਰ ਕਰ ਦਿੱਤਾ ਹੈ। ਉਹਨਾਂ ਦਾ ਬੱਚਿਆਂ ਦੇ ਇਲਜ਼ਾਮ ਨੇ ਕਿ ਇਸ ਮਹਿਲਾ ਨੇ ਉਹਨਾਂ ਦੇ ਪਿਤਾ ਨੂੰ ਜ਼ਹਿਰ ਦੇ ਕੇ ਮਾਰਿਆ ਹੈ ਔਰ ਹੁਣ ਦੂਜੀ ਘਰਵਾਲੀ ਹੈ ਉਹਨਾਂ ਦੇ ਪਿਤਾ ਦੀ, ਜਿਹਦਾ ਵਿਆਹ ਵੀ ਇਹਨਾਂ ਨੇ ਆਪਸ 'ਚ ਨਹੀਂ ਸੀ ਕਰਵਾਇਆ। ਫਿਲਹਾਲ ਇਹ ਪੂਰਾ ਮਾਮਲਾ ਜਿਹੜਾ ਹੈ amritsar ਦਾ ਸਾਹਮਣੇ ਆਇਆ ਹੈ। ਸੋ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਜਿਹੜੀਆਂ ਨੇ ਉਸ ਘਰ ਦੀਆਂ ਨੇ ਔਰ ਉਸ ਘਰ ਦੇ ਬਾਹਰ ਦੀਆਂ ਨੇ, ਜਿੱਥੇ ਇਹ ਮਹਿਲਾ ਜਿਹੜੀ ਹੈ ਪੁਲਿਸ ਵਾਲਿਆਂ ਦੇ ਨਾਲ ਉਸ ਘਰ ਦੇ ਬਾਹਰ ਪਹੁੰਚੀ ਹੈ ਔਰ ਦਰਵਾਜ਼ਾ ਖੁਲਵਾਉਣ ਦੀ ਗੁਹਾਰ ਲਗਾ ਰਹੀ ਹੈ। ਉਸ ਮਹਿਲਾ ਦਾ ਕਹਿਣਾ ਹੈ ਕਿ ਇਹ ਘਰ ਜਿਹੜਾ ਹੈ ਉਸ ਦਾ ਹੈ, ਉਸਦੇ ਜਿਹੜੇ ਪੂਰੇ ਡਾਕੂਮੈਂਟਸ ਜਿਹੜੇ ਹੈ ਉਹ ਲੈ ਕੇ ਆਈ ਹੈ। ਉਸਦੇ ਕਹਿਣ ਮੁਤਾਬਕ ਜੋ ਬੱਚੇ ਨੇ ਜੋ ਉਹ ਬੇਦਖਲ ਨੇ। ਪਹਿਲਾਂ ਹੀ ਉਸਦੇ ਪਤੀ ਨੇ ਆਪਣੇ ਬੱਚਿਆਂ ਨੂੰ, ਨੂੰਹਾਂ ਨੂੰ, ਸਭ ਨੂੰ ਬੇਦਖਲ ਕਰ ਦਿੱਤਾ ਸੀਗਾ, ਪਰ ਇਹਨਾਂ ਬੱਚਿਆਂ ਨੇ ਧੋਖੇ ਦੇ ਨਾਲ ਉਸ ਨੂੰ ਘਰੋਂ ਬਾਹਰ ਕੀਤਾ ਹੈ। ਫਿਲਹਾਲ ਉਹ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਘਰ ਦੇ ਅੰਦਰ ਭੇਜਿਆ ਜਾਵੇ। ਪੁਲਿਸ ਮੌਕੇ ਤੇ ਪਹੁੰਚੀ ਹੈ, ਪਰ ਬੱਚੇ ਜਿਹੜੇ ਨੇ ਦਰਵਾਜ਼ਾ ਨਹੀਂ ਖੋਲ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ amritsar ਦੀਆਂ ਨੇ, ਜਿੱਥੇ ਹੰਗਾਮਾ ਹੋਇਆ ਇਸ ਘਰ ਦੇ ਬਾਹਰ। ਇੱਕ ਮਹਿਲਾ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਘਰ ਦੇ ਅੰਦਰ ਦਾਖਲ ਕੀਤਾ ਜਾਵੇ। ਜਾਇਦਾਦ ਤੋਂ ਬੇਦਖਲ ਬੱਚਿਆਂ ਨੂੰ ਕਰ ਦਿੱਤਾ ਗਿਆ ਸੀ, ਅਜਿਹਾ ਉਸ ਮਹਿਲਾ ਦਾ ਕਹਿਣਾ ਹੈ। ਮਹਿਲਾ ਆਪਣੇ ਡਾਕੂਮੈਂਟਸ ਪੂਰੇ ਲੈ ਕੇ ਆਈ ਹੈ। ਉਸ ਦੇ ਕਹਿਣ ਮੁਤਾਬਕ ਪੁਲਿਸ ਮੁਲਾਜ਼ਮ ਸੀ ਉਸ ਦਾ ਪਤੀ, ਜਿਸ ਦੀ ਮੌਤ ਦਸੰਬਰ ਦੇ ਵਿੱਚ ਹੋਈ ਸੀ ਔਰ ਉਹ ਦੋਸ਼ ਜਿਹੜੇ ਸੀ, ਮੈਡੀਕਲ ਰਿਪੋਰਟ ਆਈ। ਪਹਿਲਾਂ ਬੱਚਿਆਂ ਨੇ ਉਸ ਤੇ ਦੋਸ਼ ਲਗਾਏ ਕਿ ਉਹਨਾਂ ਦੇ ਪਿਤਾ ਨੂੰ ਉਹਦੇ ਵੱਲੋਂ, ਯਾਨੀ ਕਿ ਉਸ ਮਹਿਲਾ ਵੱਲੋਂ ਮਾਰਿਆ ਗਿਆ ਹੈ ਜ਼ਹਿਰ ਦੇ ਕੇ, ਪਰ ਜਦੋਂ ਮੈਡੀਕਲ ਰਿਪੋਰਟ ਆਈ ਤਾਂ ਉਸ ਦੇ ਵਿੱਚ ਕੁਝ ਵੀ ਪ੍ਰੂਫ ਨਹੀਂ ਹੋਇਆ, ਜਿਸ ਤੋਂ ਬਾਅਦ ਮਹਿਲਾ ਜ਼ਮਾਨਤ ਤੇ ਬਾਹਰ ਆਈ ਹੈ ਔਰ ਹੁਣ ਘਰ ਦਾ ਗੇਟ ਜਿਹੜਾ ਹੈ ਉਹਨਾਂ ਦੇ ਬੱਚਿਆਂ ਵੱਲੋਂ ਨਹੀਂ ਖੋਲਿਆ ਜਾ ਰਿਹਾ। ਫਿਲਹਾਲ ਇੱਕ ਵਾਰੀ ਅਸੀਂ ਤੁਹਾਨੂੰ ਉਹ ਵੀਡੀਓ ਦੁਬਾਰਾ ਸੁਣਾ ਦਿੰਨੇ ਆ, ਜਿੱਥੇ ਮਹਿਲਾ ਬਾਰ-ਬਾਰ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਘਰ ਦੇ ਵਿੱਚ ਦਾਖਲ ਕੀਤਾ ਜਾਵੇ, ਨਹੀਂ ਤਾਂ ਉਹ ਇੱਥੇ ਹੀ ਆਪਣੇ ਆਪ ਤੇ ਤੇਲ ਪਾ ਕੇ ਖੁਦ ਨੂੰ ਸਾੜ ਲਵੇਗੀ ਤੇ ਆਤਮ ਦਾਹ ਕਰ ਲਵੇਗੀ। ਇੱਕ ਵਾਰੀ ਨਜ਼ਰ ਮਾਰ ਲੈਂਦੇ ਹਾਂ ਉਸ ਵੀਡੀਓ ਤੇ।
ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕਿ ਇਹ ਮੇਰੇ ਪਿਓ ਨੂੰ ਮਤਲਬ ਪਿਓ ਦੇ ਨਾਲ ਰਹੀ ਇੰਨਾ ਚਿਰ ਏਦਾਂ ਹੀ ਵੈਰ ਸੰਬੰਧ ਰਹਿੰਦੀ ਰਹੀ ਹੈ ਨਾਲ
ਅੱਛਾ ਜੀ।
ਤੇ ਜਨਾਨੀ।
ਹਾਂ, ਤੇ ਹੁਣ ਉਹ
ਤੇ ਹੁਣ ਮੈਨੂੰ ਮਾਰਨ ਆਈ ਆ, ਕਿੰਨੇ ਬੰਦੇ ਲੈ ਕੇ ਆਈ, ਹੁਣ ਉਹ ਪਿੱਛੇ ਨੂੰ ਭੱਜ ਗਏ, ਉਹ ਵੀ ਆਉਣਾ ਸਾਹਮਣੇ ਤੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਵੀ ਕਰਨਾ ਭਰਾ ਇਹਨਾਂ ਨੂੰ ਪਹਿਲਾਂ ਟਿਕਾਣੇ ਕਰੋ ਤੁਸੀਂ।
ਉਹ ਆਂਦੇ ਸਾਡਾ
ਨਹੀਂ,
ਇਨਸਾਫ਼ ਦਵਾਇਆ ਜਾਵੇ ਸਾਨੂੰ, ਹੋਰ ਕੀ।
ਇਹ ਕਹਿੰਦੇ ਸਾਡਾ ਘਰ, ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਤੇ ਤੁਹਾਡਾ ਪਿਓ 10 10 19 ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ ਤੁਸੀਂ ਜਨਾਨੀ ਕੱਢ ਦੋ।
ਹਾਂ,
ਹੁਣ ਤੁਹਾਡੀ ਕੀ ਮੰਗ?
ਤੇ ਪਹਿਲਾਂ ਇਹਨੂੰ ਟਿਕਾਣੇ ਕਰੋ, ਫਿਰ ਦੇਖਾਂਗੇ।
ਨਹੀਂ, ਇਹਨਾਂ ਦੇ ਘਰ 'ਚ ਹਿੱਸਾ ਹੈਗਾ ਕਿ ਨਹੀਂ ਹੈਗਾ?
ਕਹਿੰਦੀ ਆ ਵੀ ਮੈਂ ਭਾਗ ਸਿੰਘ ਦੀ ਘਰ ਵਾਲੀ ਆ। ਉਹ ਆਲ ਡਾਕੂਮੈਂਟ ਲੈ ਕੇ ਆਈ ਆ, ਉਹ ਕਹਿੰਦੀ ਮੈਂ ਉਹਦੀ ਘਰ ਵਾਲੀ ਆ, ਮੇਰਾ ਰਾਈਟ ਆ। ਠੀਕ ਆ, ਮੈਂ ਕੀ ਆ ਜਾ।
20 ਦਿਨ ਹੋਏ ਆ।
ਅੱਛਾ।
ਹਾਂਜੀ, ਤਾਂ ਕਰਕੇ ਮੈਂ ਕਹਿੰਦਾ ਜ਼ਿਆਦਾ ਪਰੇਸ਼ਾਨ ਹੋ ਗਈ ਹਾਂ ਵੀ ਮੇਰੇ ਮਾਂ ਪਿਓ ਨੇ ਬੜੀ ਮੁਸ਼ਕਲ ਨਾਲ ਦਾਜ ਦਿੱਤਾ ਸੀ, ਮੈਂ ਆਪਣਾ ਬੜਾ ਮੁਸ਼ਕਲ ਬਣਾਇਆ ਸੀ ਤੇ ਇਹਨਾਂ ਨੇ ਉਹ ਵੀ ਵੇਚ ਖਾ ਗਏ ਖਾਣੇ, ਕਹਿੰਦੇ ਵੀ ਲੱਦ ਕੇ ਲੈ ਗਏ ਇੱਥੋਂ।
ਹੂੰ ਹੂੰ। ਤਾਂ ਆਪਣੇ ਪਰਿਵਾਰ ਨੂੰ ਲਿਆ ਕੇ ਆਓ, ਇਹਨਾਂ ਨਾਲ ਗੱਲ ਕਰਨ।
ਪਰਿਵਾਰ ਇਹ ਦਰਵਾਜ਼ਾ ਹੀ ਨਹੀਂ ਖੋਲ੍ਹਣ ਦੇ। ਪਰਿਵਾਰ ਵੇਖੋ, ਮੈਂ ਸੰਸਥਾ ਵਾਲਿਆਂ ਦੇ ਜਾ ਕੇ ਪੈਰੀ ਪਈ ਜਾ ਕੇ ਵੀ ਭਰਾ ਮੇਰੀ ਕੋਈ ਮਦਦ ਕਰੋ, ਮੇਰੇ ਨਾਲ ਕੋਈ ਵੀ ਨਹੀਂ ਤੁਰਨ ਡਿਆ।
ਹੂੰ ਹੂੰ। ਪੁਲਿਸ ਪ੍ਰਸ਼ਾਸਨ
ਪੁਲਿਸ ਪ੍ਰਸ਼ਾਸਨ ਕੀ ਕਰੇ ਭਰਾ, ਮੈਂ ਕਿੰਨਾ ਜਾ ਜਾ ਕੇ ਥਾਣੇ ਤੁਹਾਡੇ ਜਾ ਕੇ ਰੋਣੀ ਆ।
ਆ ਜਿਹੜਾ ਏਰੀਆ ਨਾ, ਏਰੀਆ ਸਿਟੀ 'ਚ ਪੈਂਦਾ, ਸਿਟੀ ਦਰਖਾਸਤ ਦਓ, ਫਿਰ ਸਾਡਾ ਏਰੀਆ ਨਹੀਂ ਗਏ।
ਏਰੀਆ ਭੈਣਾ, ਇਹ amritsar ਸਿਟੀ ਦੇ ਏਰੀਆ ਚੱਲ ਗਿਆ, ਸਾਡਾ ਏਰੀਆ ਨਹੀਂ ਪੈਂਦਾ।
ਉਦੋਂ ਪਰਚਾ ਹੋਇਆ, ਪਤਾ ਨਹੀਂ ਕਿੱਦਾਂ ਕੀਤਾ, ਜਿਹਨੇ ਕਰਤਾ ਉਹਦੀ।
ਇਹਨਾਂ ਨੇ ਝੂਠਾ ਪਰਚਾ ਕਰਵਾਤਾ ਮੇਰੇ ਤੇ, ਰਿਪੋਰਟਾਂ ਦੇ ਵਿੱਚ ਕੁੱਖ ਨਹੀਂ ਆਇਆ। ਦੱਸੋ ਜੇ ਰਿਪੋਰਟਾਂ 'ਚ ਕੁਛ ਨਹੀਂ ਆਇਆ ਤੇ ਇਹ ਮੈਨੂੰ ਕਿੱਦਾਂ ਦੇ ਅੰਦਰ ਵੜਨ ਦੇਣਗੇ?
ਉਹ ਅਸੀਂ ਨਹੀਂ ਕੁਝ ਕਰ ਸਕਦੇ ਜੀ।
ਜੋ ਕਰਨਾ ਉਹ ਤੇ
ਆਹੋ,
ਇਹਨਾਂ ਦਾ ਸਿਰਫ ਪਹਿਲਾਂ ਪਲਾਨਿੰਗ ਸੀ ਵੀ ਇਹਨੂੰ ਘਰ ਨਹੀਂ ਵੜਨ ਦੇਣਾ, ਸਿਰਫ ਇੱਕ ਆ ਸੜੀ ਜਿਹੀ ਕੋਠੀ ਹੀ ਕਰਕੇ ਕਰੀ ਫਿਰਦੇ ਆ।
ਅਸੀਂ ਤੇ ਤੁਹਾਡਾ ਲੜਾਈ ਝਗੜਾ ਜੇ ਹੋਵੇ ਤਾਂ ਉਹ ਡੱਕ ਸਕਦੇ ਆ ਭੈਣ ਜੀ।
ਹਾਂਜੀ,
ਜੇ ਤੁਹਾਡਾ ਕੋਈ ਲੜਾਈ ਝਗੜਾ ਹੋਵੇ, ਅਸੀਂ ਉਹ ਡੱਕ ਸਕਦੇ ਆ ਜੀ।
ਵੇਖੋ ਲੜਾਈ ਝਗੜੇ ਮੈਂ ਕਿੱਥੇ ਜਾਵਾਂ? ਮੈਂ ਇੱਥੇ ਖਾ ਕੇ ਕੁਛ ਮਰ ਜੂਗੀ, ਪਰ ਮੈਂ ਨਹੀਂ ਜਾਣਾ ਇੱਥੇ।
ਜੇ ਤੁਹਾਡਾ ਰਾਈਟ
ਮੈਂ ਬੜੀ ਅੱਕੀ ਪਈ ਆ।
ਜੇ ਤੁਹਾਡਾ ਰਾਈਟ ਹੈਗਾ ਨਾ, ਜੇ ਤੁਹਾਡਾ ਇਹ ਘਰ ਆ, ਤੁਸੀਂ ਆਪਣੇ ਘਰ ਜਾਓ।
ਮੈਂ ਤੇਲ ਲੈ ਕੇ ਆਈ ਨਾਲ, ਮੈਂ ਪਾ ਕੇ ਮਰ ਜਾਣਾ ਵਾ, ਬਸ ਇੱਥੇ ਮਰਨਾ ਅੱਜ। ਇਹ ਜ਼ਿੰਮੇਵਾਰ ਹੋਊਗਾ ਜਿਹੜੇ ਵੜਨ ਨਹੀਂ ਦਿੰਦੇ। ਮੈਂ ਧੱਕੇ ਖਾਣ ਦੀ ਕਦੀ ਕਿਤੇ ਮੈਨੂੰ ਕਿਤੇ ਨਹੀਂ ਸਿਖਾਈ ਭਾਜੀ।
ਇਹਦੇ ਬਾਰੇ ਗੱਲ ਤੁਹਾਨੂੰ ਸਿਖਾਈ ਹੋਣੀ ਕਿਸੇ ਨੇ ਵੀ ਇਦਾਂ ਕਰਿਓ।
ਮੈਂ 6 ਮਾਰਚ ਦੀ ਜ਼ਮਾਨਤ ਤੇ ਆਈ ਆ, ਉਦੋਂ ਦੀ ਮੈਂ ਕਦੀ ਕਦੀ ਭੈਣ ਕੋ, ਕਦੀ ਭਰਾ ਕੋ, ਕਿੱਦਾਂ ਮੈਂ ਘਰ ਦੀ ਮਾਲਕ ਹੋ ਕੇ ਧੱਕੇ ਖਾਣ ਦੀ ਆ।
ਹੂੰ ਹੂੰ।
ਤੇ ਇਹ ਮਾਰਨਾ ਜਾ ਕੇ ਚੌਧਰ ਉੱਤੇ ਮੇਰੇ ਵਾਲਾ ਆਇਆ ਨਾ।
ਹੁਣ ਇੰਨੇ ਕੈਮਰੇ ਚੱਲਣ ਦੇ, ਮੈਂ ਤੇ ਕੋਠੇ ਤੇ ਚੜ੍ਹਨੋਂ ਰਿਹਾ ਜਾਂ ਤਾਲਾ ਤੋੜਨੋਂ ਰਿਹਾ, ਜਿੰਦਾ ਤੋੜਨਾ ਰਿਹਾ, ਮੈਂ ਤੇ ਨਹੀਂ ਤੋੜ ਸਕਦਾ।
ਹਾਂਜੀ।
ਸਿੱਧੀ ਸਪਸ਼ਟ ਕਲੀਅਰ ਗੱਲ ਹੈ ਜੀ। ਨਾ ਮੈਂ ਤਾਲਾ ਤੋੜਨਾ, ਨਾ ਮੈਂ ਕਹਿੰਦਾ ਜ਼ਬਰਦਸਤੀ ਕਰਨੀ ਹੈ। ਮੈਂ ਲਾਅ ਐਂਡ ਆਰਡਰ ਨੂੰ ਕਾਇਮ ਰੱਖੂੰਗਾ। ਜੇ ਤੁਹਾਡਾ ਝਗੜਾ ਹੋਊ ਤਾਂ ਮੈਂ ਉਹ ਵੇਖੂੰਗਾ ਕੀ ਕਰਨਾ ਉਹਦੇ ਵਿੱਚ, ਠੀਕ ਹੈ? ਬਾਕੀ ਨਾ ਮੈਂ ਕਿਸੇ ਨੂੰ ਘਰ ਵਾੜ ਸਕਦਾ, ਨਾ ਮੈਂ ਕਰ ਸਕਦਾ।
ਨਾਮ ਦੱਸ ਕੀ ਨਾਂ ਜੀ?
ਕੀ ਨਾਂ ਮੇਰਾ ਨਰਿੰਦਰ ਹੈ ਜੀ।
ਕੀ ਗੱਲ ਸਾਰੀ, ਕੀ ਮਸਲਾ ਸਾਰਾ?
ਮਸਲਾ ਕਿ ਇਹ ਮੇਰੇ ਪਿਓ ਦੇ ਨਾਲ ਰਹੀ, ਇਹਨਾਂ ਚਿਰ ਏਦਾਂ ਹੀ ਵੈਰ ਸੰਬੰਧ ਰਹਿੰਦੀ ਰਹੀ ਹੈ ਨਾਲ
ਅੱਛਾ ਜੀ।
ਤੇ ਜਨਾਨੀ।
ਹਾਂ, ਤੇ ਹੁਣ ਉਹ
ਹੁਣ ਮੈਨੂੰ ਮਾਰਨ ਆਈ ਆ, ਕਿੰਨੇ ਬੰਦੇ ਲੈ ਕੇ ਆਈ, ਹੁਣ ਉਹ ਪਿੱਛੇ ਤੋਂ ਭੱਜ ਗਏ, ਉਹ ਵੀ ਆਉਣਾ ਸਾਹਮਣੇ ਤੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਕੀ ਕਰਨਾ ਭਰਾ, ਇਹਨਾਂ ਨੂੰ ਪਹਿਲਾਂ ਟਿਕਾਣੇ ਕਰੋ ਤੁਸੀਂ।
ਉਹ ਆਂਦੇ ਸਾਡਾ
ਰਾਤ ਆਇਆ ਜਾਵੇ ਸਾਨੂੰ, ਹੋਰ ਕੀ।
ਇਹ ਕਹਿੰਦੇ ਸਾਡਾ ਘਰ ਮੇਰਾ ਘਰ ਹੈਗਾ, ਮੈਂ ਇੱਥੇ ਆਉਣਾ ਅੰਦਰ।
ਇਹਦਾ ਇਹਨੂੰ ਲਿਖ ਕੇ ਦਿੱਤਾ।
ਤੇ ਸਾਡਾ ਪਿਓ 10 10 19 ਸਾਲ ਜਨਾਨੀਆਂ ਰੱਖੇ, ਮੁੜ ਕੇ ਜਦੋਂ ਮਰ ਗਿਆ ਤੇ
ਹਾਂ।
ਹੁਣ ਤੁਹਾਡੀ ਕੀ ਮੰਗ?
ਪਹਿਲਾਂ ਇਹਨੂੰ ਟਿਕਾਣੇ ਕਰੋ, ਫਿਰ ਦੇਖਾਂਗੇ।
ਨਹੀਂ, ਇਹਨਾਂ ਦੇ ਘਰ 'ਚ ਹਿੱਸਾ ਹੈਗਾ ਕਿ ਨਹੀਂ ਹੈਗਾ?
ਚਾਹੁੰਦੀ ਆ ਵੀ ਮੈਂ ਭਾਗ ਸਿੰਘ ਦੀ ਘਰ ਵਾਲੀ ਆ।